ਇਹਦੇ ਕੰਪਾਊਂਡ ਦੀ ਕੋਟਿੰਗ ਕੀਤੀ ਹੋਈ ਆ।
ਠੀਕ ਹੈ ਬਾਈ।
ਇਹਦੇ ਵਿੱਚ ਇੱਕ ਤਾਂ ਜਰ ਦੀ ਸ਼ਿਕਾਇਤ ਨਹੀਂ ਹੈਗੀ, ਇਹਦੀ ਲਾਈਫ ਵੱਧਦੀ ਆ। ਕਾਮਧੇਨੂ ਦਾ ਮਾਲ ਹੈਗਾ ਜੀ ਜਿਹੜਾ ਆਪਣੇ ਕੋਲੇ, ਇਹਦਾ ਤਾਂ ਇੱਕ ਸੌ ਪੰਜ ਰੁਪਏ ਰੇਟ ਹੈ ਜੀ ਇਹਦਾ ਤੋਲ ਕੇ।
ਠੀਕ ਹੈ ਬਾਈ। ਹਾਂਜੀ, ਇੱਕ ਸੌ ਪੰਜ ਰੁਪਏ ਰੇਟ ਹੈ।
ਹਾਂਜੀ, ਹੋਈ ਹੈ ਕਾਮਧੇਨੂ ਦੀ।
ਅੱਛਾ ਬਾਈ, ਆਹ ਦਿਖਾ ਦਿਓ ਮਾੜਾ ਜਿਹਾ ਨੂੰ।
ਹਾਂਜੀ, ਇਹ ਬਿਲਕੁਲ ਸਟੈਂਪ ਲੱਗੀ ਆਊਗੀ, ਮੀਟਰ ਮੀਟਰ ਤੇ ਸਟੈਂਪ ਆਊਗੀ ਜੀ ਇਹਦੇ ਉੱਤੇ। ਇਹ ਸਾਰਾ ਦੁਬਾਰਾ ਕੀਤਾ ਹੋਇਆ ਸਾਰਾ ਇਹ।
ਇਹ ਬਹੁਤ ਘੱਟ ਦੇਖਦੇ ਆ ਬਾਈ, ਇਹ ਕੋਈ ਕਰਕੇ ਨਹੀਂ ਦਿੰਦਾ ਨਾ।
ਹਾਂਜੀ, ਕੋਈ ਕਰਕੇ ਨਹੀਂ ਦਿੰਦਾ। ਇਹ ਸੋਲਾਂ ਗੇਜ ਦਾ ਮਾਲ ਹੈ ਜਿਹੜਾ ਸਾਰਾ, ਇਹ ਤੋਲ ਕੇ ਦਿੰਦੇ ਆ ਜੀ।
ਠੀਕ ਹੈ ਬਾਈ।
ਕਿ ਚਲੋ ਇੰਨੀ ਖਰਾਬ ਹੈਗੀ ਆ।
ਜਿਵੇਂ ਆਹ ਜਿਵੇਂ ਆਹ ਬਾਈ ਮਾੜੀ ਜੀ ਇੱਥੋਂ ਲੱਗਦਾ ਇਹ ਖਰਾਬ ਹੋ ਜਾਏ ਇੱਥੋਂ ਥੱਲੇ ਥੱਲੇ।
ਹਾਂਜੀ ਹਾਂਜੀ, ਉਹ ਕੱਟ ਕੇ ਉਹਦਾ ਫਰਮਾ ਬਣਾ ਕੇ ਉਹਦੇ ਨਾਲ ਆਪਾਂ ਉਹਨੂੰ ਵੈਲਡਿੰਗ ਵੀ ਕਰ। ਕੋਈ ਨਹੀਂ ਆ ਸਕਦਾ ਆਪਣੇ ਕੋਲੇ, ਕਸਟਮਰ ਨਹੀਂ ਆ ਸਕਦਾ, ਦੂਰੋਂ ਆ, ਉਹਨੂੰ ਆਪਾਂ ਵੀਡੀਓ ਕਾਲ ਦੇ ਰਾਹੀਂ ਉਹਨੂੰ ਸਾਰਾ ਆਪਾਂ ਚੈੱਕ ਕਰਾ ਸਕਦੇ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਹਰ ਰੋਜ਼ ਨਵੀਆਂ ਬਣਦੀਆਂ ਕੋਠੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਅੱਜ ਆਪਾਂ ਕੋਠੀਆਂ ਨਾਲ ਹੀ ਸੰਬੰਧਿਤ ਇੱਕ ਜਿਹੜੀ ਚੀਜ਼ ਕੋਠੀਆਂ ਦੇ ਵਿੱਚ ਸ਼ੁਰੂ ਦੇ ਵਿੱਚ ਹੀ ਚਾਹੀਦੀ ਹੁੰਦੀ ਹੈ, ਉਹ ਹੁੰਦੀ ਹੈ ਚੁਗਾਠ। ਆਪਾਂ ਉਹਦੇ ਬਾਰੇ ਗੱਲ ਕਰਾਂਗੇ ਬਾਈ ਨਾਲ ਕਿ ਬਾਈ ਹੋਰੀ ਚੁਗਾਠਾਂ ਬਣਾਉਂਦੇ ਆ। ਨਿਊ ਸਰਸਾ ਸਟੀਲ ਵਰਕਸ ਦੇ ਨਾਂ ਤੇ ਇਹਨਾਂ ਦੀ ਵਰਕਸ਼ਾਪ ਹੈ ਜੀ, ਤੇ ਬਾਈ ਨਾਲ ਕਰਦੇ ਆਪਾਂ ਗੱਲਬਾਤ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਇਹ ਆਪਣਾ ਜੋ ਆਪਾਂ ਕਿਹੜੇ ਏਰੀਏ ਦੇ ਵਿੱਚ ਖੜੇ ਆ ਤੇ ਲੋਕੇਸ਼ਨ ਕਿਹੜੀ ਆ ਤੇ ਆਪਣਾ ਨਾਮ ਜ਼ਰੂਰ ਦੱਸੋ।
ਬਾਈ ਜੀ, ਮੇਰਾ ਨਾਮ ਰਜਿੰਦਰ ਸਿੰਘ ਹੈ।
ਠੀਕ ਹੈ ਜੀ।
ਆਪਾਂ ਝਨੀਰ ਖੜੇ ਆ, ਘੁੱਦੂ ਵਾਲਾ ਰੋਡ ਹੈ, ਘੁੱਦੂ ਵਾਲਾ ਰੋਡ ਤੇ ਆਪਣੀ ਵਰਕਸ਼ਾਪ ਹੈ ਝਨੀਰ, ਤੇ ਇਹ ਲੋਕੇਸ਼ਨ ਹੈ ਜੀ ਇਹਦੀ।
ਠੀਕ ਹੈ ਜੀ। ਹਾਂਜੀ ਬਾਈ। ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਜੀ ਆਪਾਂ ਜੇ ਗੱਲ ਕਰੀਏ, ਇਹ ਆਪਾਂ ਨੂੰ ਚੁਗਾਠਾਂ ਦਾ ਕੰਮ ਆ ਜਿਹੜਾ, ਤੇ ਇਹਨੂੰ ਆਪਾਂ ਨੂੰ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਲਗਭਗ ਜੀ ਦੋ ਹਜ਼ਾਰ ਛੇ ਤੋਂ ਆਪਾਂ ਇਹ ਕੰਮ ਕਰਦੇ ਪਏ ਹਾਂ।
ਠੀਕ ਹੈ ਬਾਈ ਜੀ।
ਪਹਿਲਾਂ ਮੇਨ ਰੋਡ ਦੇ ਉੱਪਰ ਸੀਗੀ ਆਪਣੀ ਵਰਕਸ਼ਾਪ, ਉਸ ਤੋਂ ਬਾਅਦ 'ਚ ਆਪਾਂ ਇੱਧਰ ਸੱਤ ਅੱਠ ਸਾਲ ਆਪਾਂ ਨੂੰ ਇੱਥੇ ਹੋ ਗਏ ਜੀ ਕੰਮ ਕਰਦੇ ਨੂੰ।
ਜੀ ਬਾਈ। ਠੀਕ ਹੈ ਬਾਈ।
ਹਾਂਜੀ
ਤੇ ਆਪਾਂ ਬਾਈ ਜੇ ਚੁਗਾਠਾਂ ਦੀ ਗੱਲ ਕਰੀਏ, ਅੱਜ ਆਪਾਂ ਦਿਖਾ ਦਿੰਨੇ ਆ।
ਹਾਂਜੀ
ਤੇ ਇਹਦੀ ਬਾਈ ਆਪਾਂ ਜੇ ਗੱਲ ਕਰੀਏ ਤਾਂ ਤੁਸੀਂ ਇਹਦੇ ਚ ਮੇਨ ਚੀਜ਼ ਵੀ ਜਿਹੜੀ ਚਾਦਰ ਹੈ, ਸਭ ਤੋਂ ਆਪਾਂ ਪਹਿਲਾਂ ਇਹਦੀ ਗੱਲ ਕਰਦੇ ਹਾਂ।
ਹਾਂਜੀ
ਜਿਹੜੀ ਚਾਦਰ ਇਹ ਕਿਹੜੀ ਵਰਤਦੇ ਹੋ ਤੇ ਕਿਹੜੀ ਕੰਪਨੀ ਦੀ ਵਰਤਦੇ ਹੋ? ਜੇ ਕਸਟਮਰ ਆਪਣੇ ਤੋਂ ਆਰਡਰ ਦਿੰਦਾ ਹੈ ਤਾਂ ਉਹ ਆਪਣੇ ਪਹਿਲਾਂ ਇਹ ਡਿਮਾਂਡ ਹੁੰਦੀ ਉਹਦੀ ਵੀ ਮੈਨੂੰ ਚੀਜ਼ ਚੰਗੀ ਮਿਲੇ ਤੇ ਮੈਨੂੰ ਕੁਆਲਿਟੀ ਦਾ ਪਤਾ ਲੱਗੇ ਲੱਗੇ ਵੀ ਵਾਕਈ ਵੀ ਇਹ ਕੁਆਲਿਟੀ ਆ ਹੈਗੀ।
ਹਾਂਜੀ ਬਾਈ ਜੀ, ਆਪਣੇ ਕੋਲੇ ਦੋ ਬ੍ਰਾਂਡ ਨੇ, ਇੱਕ ਤਾਂ ਜੇ ਐਸ ਡਬਲਯੂ ਆ ਜੀ, ਇੱਕ ਕਾਮਧੇਨੂ ਆ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਕਾਮਧੇਨੂ ਦੀ ਕੁਆਲਿਟੀ ਹੈਗੀ ਆ, ਇਹ ਵੀ ਵਧੀਆ ਕੁਆਲਿਟੀ ਹੈਗੀ ਆ, ਜਿਵੇਂ ਆਪਾਂ ਟਾਟਾ ਦਾ ਲਾ ਲਓ, ਉਹਦੇ ਬਰੋਬਰ ਦੀ ਕੁਆਲਿਟੀ ਆ ਜੀ ਕਾਮਧੇਨੂ ਦੀ।
ਠੀਕ ਹੈ ਜੀ। ਹਾਂਜੀ ਬਾਈ। ਠੀਕ ਹੈ ਬਾਈ।
ਇਹ ਸੋਲਾਂ ਗੇਜ ਦਾ ਮਾਲ ਹੈ ਜਿਹੜਾ ਸਾਰਾ, ਇਹ ਆਪਣੇ ਕੋਲੇ ਜਿਹੜਾ ਹੈਗਾ ਇਸ ਟਾਈਮ ਮੌਜੂਦ ਹੈਗਾ ਮਾਲ ਸਾਰਾ।
ਠੀਕ ਹੈ ਬਾਈ।
ਹਾਂਜੀ,
ਤੇ ਮੰਨ ਕੇ ਚੱਲੋ ਜਿਵੇਂ ਬਾਈ ਕਈ ਵਾਰੀ ਆਪਾਂ ਕਹਿ ਦਿੰਦੇ ਆ ਡੁਪਲੀਕੇਸੀ ਬਹੁਤ ਆ ਹਨਾ, ਤੇ ਉਹ ਚੀਜ਼ ਅਗਲਾ ਇੱਥੇ ਆਰਡਰ ਦੇਣ ਆਉਂਦਾ ਤੁਹਾਨੂੰ,
ਚਾਹ ਬਣਾ ਲਓ। ਹਾਂਜੀ
ਹਰਮਨ ਇੱਧਰ ਮਾਰ ਦੀ ਦੇਖੀ।
ਮੰਨ ਲਓ ਉਹਨੇ ਘਰੇ ਚੁਗਾਠਾਂ ਲਾਉਣੀਆਂ, ਤੁਹਾਨੂੰ ਆਰਡਰ ਦੇਣ ਆ ਗਿਆ ਬੰਦਾ ਵੀ ਇੰਨੀਆਂ ਚੁਗਾਠਾਂ ਬਣਾਉਣੀਆਂ, ਤੁਸੀਂ ਉਹਦੀ ਜਿਹੜੀ ਰਿਕੁਆਇਰਮੈਂਟ ਆ ਉਹਨੂੰ ਕੀ ਪਤਾ ਲੱਗੂਗਾ ਵੀ ਇਹ ਕਾਮਧੇਨੂ ਦਾ ਮਾਲ ਹੀ ਲਾ ਰਹੇ ਆ?
ਹਾਂਜੀ, ਵੀ ਆਹ ਕੀ ਸਿਸਟਮ ਆ? ਉਹਦੇ ਤੇ ਸਟੈਂਪ ਹੋਊਗੀ ਜੀ, ਬਕਾਇਦਾ ਲੱਗੀ ਹੋਊਗੀ ਸਟੈਂਪ। ਆਹ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਆਹ ਦੇਖੋ, ਆਹ ਸਟੈਂਪ ਲੱਗੀ ਹੋਈ ਹੈ ਕਾਮਧੇਨੂ ਦੀ।
ਠੀਕ ਹੈ ਬਾਈ। ਠੀਕ ਹੈ ਜੀ। ਅੱਛਾ ਬਾਈ, ਆਹ ਦਿਖਾ ਦਿਓ ਮਾੜਾ ਜਿਹਾ ਨੂੰ।
ਹਾਂਜੀ, ਇਹ ਬਿਲਕੁਲ ਸਟੈਂਪ ਲੱਗੀ ਆਊਗੀ, ਮੀਟਰ ਮੀਟਰ ਤੇ ਸਟੈਂਪ ਆਊਗੀ ਜੀ ਇਹਦੇ ਉੱਤੇ।
ਠੀਕ ਹੈ ਬਾਈ ਜੀ।
ਹਾਂਜੀ, ਇਹ ਮੌਜੂਦ ਚੁਗਾਠ ਜਦੋਂ ਆਪਾਂ ਵੈਲਡ ਕਰਾਂਗੇ ਉਹਦੇ ਵਿੱਚ ਵੀ ਇਹ ਮੌਜੂਦ ਰਹੂਗੀ ਇਹਦੇ ਵਿੱਚ। ਉਹ ਆਪਾਂ ਅਗਲੇ ਨੂੰ ਤਸੱਲੀ ਕਰਾ ਸਕਦੇ ਹਾਂ ਵੀ ਹਾਂ ਵੀ ਆਹ ਚੀਜ਼ ਇਹ 'ਚ ਹੈਗੀ ਆ ਇਹਦੇ ਵਿੱਚ।
ਠੀਕ ਹੈ ਬਾਈ, ਠੀਕ
ਇਹ ਨਹੀਂ ਹੈਗਾ ਵੀ ਆਪਾਂ ਕਹਿ ਕੇ ਕੁਛ ਤੇ ਲਾ ਆਪਾਂ ਕੁਛ ਦਈਏ ਉਹਦੇ ਵਿੱਚ।
ਲਾ ਆਪਾਂ ਕੁਛ ਜੀ।
ਹਾਂਜੀ
ਤੇ ਇਹਦਾ ਬਾਈ ਜੇ ਆਪਾਂ ਦੇਖੀਏ, ਜਦੋਂ ਆਪਾਂ ਕਸਟਮਰ ਵਾਸਤੇ ਆਰਡਰ ਤਿਆਰ ਹੋ ਗਿਆ ਤੇ ਉਹ ਲੈਣ ਆਊਗਾ, ਤੁਸੀਂ ਉਹਨੂੰ ਉਹਦੇ ਨਾਲ ਜਦੋਂ ਸ਼ੁਰੂ ਦੇ ਵਿੱਚ ਗੱਲ ਕਰਦੇ ਹੋ ਵੀ ਆਪਾਂ ਤੋਲ ਕੇ ਦਿੰਨੇ ਆ ਜਾਂ ਆਪਣਾ ਮਾਲ ਇਹ ਆਪਾਂ ਫੁੱਟਾਂ 'ਚ ਦਿੰਦੇ ਆ?
ਹਾਂਜੀ ਹਾਂਜੀ, ਇਹ ਮਾਲ ਆਪਾਂ ਤੋਲ ਕੇ ਦਿੰਨੇ ਆ ਜੀ।
ਠੀਕ ਹੈ ਬਾਈ।
ਜਿਹੜਾ ਤਾਂ ਕਾਮਧੇਨੂ ਦਾ ਮਾਲ ਹੈਗਾ ਜੀ ਜਿਹੜਾ ਆਪਣੇ ਕੋਲੇ, ਇਹਦਾ ਤਾਂ ਇੱਕ ਸੌ ਪੰਜ ਰੁਪਏ ਰੇਟ ਹੈ ਜੀ ਇਹਦਾ ਤੋਲ ਕੇ।
ਆ ਜਾਓ ਬਾਈ, ਅੱਗੇ ਦਿਖਾ ਦਈਏ। ਠੀਕ ਹੈ ਬਾਈ, ਹਾਂਜੀ, ਇੱਕ ਸੌ ਪੰਜ ਰੁਪਏ ਰੇਟ ਹੈ।
ਹਾਂਜੀ।
ਠੀਕ ਹੈ ਬਾਈ।
ਜਿਹੜਾ J S W ਦਾ ਹੈਗਾ, ਇਹਦਾ ਪਚਾਨਵੇਂ ਰੁਪਏ ਹੈ ਤੋਲ ਕੇ ਰੇਟ ਇਹਦਾ।
ਠੀਕ ਹੈ ਜੀ, ਇਹਦਾ ਥੋੜਾ ਘੱਟ ਆ ਜੀ।
ਹਾਂਜੀ, J S W ਦਾ ਘੱਟ ਹੈ, ਕਾਮਧੇਨੂ ਦਾ ਵੱਧ ਹੈ ਰੇਟ।
ਤੇ ਬਾਈ ਜੀ ਆਪਾਂ ਗੱਲ ਕਰੀਏ ਜਿਹੜਾ ਆਰਡਰ ਹੈ, ਅਗਲੇ ਨੇ ਚੁਗਾਠ ਬਣਾਉਣੀ ਹੈ, ਮੰਨ ਲਓ ਅਗਲੇ ਨੇ ਮਿਸਤਰੀ ਲਾਉਣਾਗਾ ਵੀ ਆਪਾਂ ਆਹ ਦਿਨ ਨੂੰ ਮਿਸਤਰੀ ਲਾਉਣਾ ਤੇ ਚੁਗਾਠ ਦਾ ਆਰਡਰ ਦੇਣਾਗਾ, ਉਹਦਾ ਕੀ ਪ੍ਰੋਸੀਜਰ ਹੈ ਬਾਈ ਤੇ ਕਿੰਨੇ ਕੁ ਟਾਈਮ 'ਚ ਆਰਡਰ ਤੁਸੀਂ ਭੁਗਤਾ ਦਿੰਦੇ ਹੋ?
ਹਾਂਜੀ, ਹਾਂਜੀ। ਉਹਦੇ ਵਿੱਚ ਪ੍ਰੋਸੀਜਰ ਉਹਦਾ ਇਹ ਹੈਗਾ ਜੀ ਵੀ ਜਿਵੇਂ ਕੋਈ ਨਕਸ਼ਾ, ਜੇ ਤਾਂ ਕਿਸੇ ਦਾ ਨਕਸ਼ਾ ਬਣਿਆ ਹੋਇਆ, ਉਹ ਨਕਸ਼ਾ ਆ ਜਾਂਦਾ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ, ਅਗਲਾ WhatsApp ਵੀ ਕਰ ਦਿੰਦਾ।
WhatsApp ਵੀ ਕਰ ਦਿੰਦਾ ਹੈ ਜਾਂ ਇੱਥੇ ਆਪਣੇ ਕੋਲੇ ਆ ਕੇ ਵੀ ਨਕਸ਼ਾ ਵੀ ਦੇ ਜਾਂਦਾ।
ਠੀਕ ਹੈ ਜੀ।
ਅਗਰ ਕਿਸੇ ਦਾ ਨਕਸ਼ਾ ਨਹੀਂ ਬਣਿਆ ਹੋਇਆ, ਉਹ ਜਿਵੇਂ ਅਗਲੇ ਦੇ ਜਿਹੜੇ ਪਿੰਡ ਦੇ ਵਿੱਚ ਜਾਂ ਕਿਤੇ ਵੀ ਹੈਗਾ, ਉਹ ਜਾ ਕੇ ਉੱਥੋਂ ਆਪਾਂ ਸਾਈਜ਼ ਲੈ ਲੈਂਦੇ ਹਾਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸਾਈਜ਼ ਲੈ ਕੇ ਉਸ ਤੋਂ ਬਾਅਦ 'ਚ ਜਿਹੜਾ ਟਾਈਮ ਹੈਗਾ, ਆਪਾਂ ਅਗਲੇ ਨੂੰ ਮੰਨ ਕੇ ਚੱਲੋ ਵੀ ਜੇ ਤਿੰਨ ਤੋਂ ਚਾਰ ਦਿਨ ਜਾਂ ਪੰਜ ਦਿਨ ਜਿੰਨੇ ਵੀ ਲੱਗਦੇ ਆ, ਆਪਾਂ ਕੰਮ ਦੇ ਹਿਸਾਬ ਨਾਲ ਉਹਨਾਂ ਨੂੰ ਟਾਈਮ ਦੇ ਦਿੰਦੇ ਹਾਂ।
ਠੀਕ ਹੈ ਜੀ।
ਠੀਕ ਹੈ, ਉਹਦੇ ਟਾਈਮ ਦੇ ਵਿੱਚ ਵਿੱਚ ਆਪਾਂ ਉਹਨਾਂ ਨੂੰ ਜਿਹੜੀ ਚੁਗਾਠਾ ਉਹਨਾਂ ਦਾ ਆਰਡਰ ਹੈ, ਉਹ ਤਿਆਰ ਕਰਕੇ ਰੈਡੀ ਕਰਕੇ ਆਪਾਂ ਉਹਨਾਂ ਨੂੰ ਦੇ ਦਿੰਦੇ ਹਾਂ ਉਹਨਾਂ ਨੂੰ।
ਠੀਕ ਹੈ ਜੀ। ਉਦਾਂ ਦਾ ਕੁਝ ਨਹੀਂ ਵੀ ਅਗਲੇ ਨੂੰ ਅਗਲੇ ਨੇ ਉਧਰੋਂ ਮਿਸਤਰੀ ਲੱਗ ਰਿਹਾ, ਉਹ ਚੁਗਾਠਾਂ ਮੰਗੀ ਜਾਂਦਾ, ਤੁਸੀਂ ਆਰਡਰ ਵਾਲਾ ਕੋਈ ਦਿੱਕਤ ਨਹੀਂ ਆਉਣ ਦਿੰਦੇ?
ਨਾ ਜੀ ਨਾ ਨਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਟਾਈਮ ਟੂ ਟਾਈਮ ਆਪਾਂ ਉਹਨਾਂ ਨੂੰ ਤਿਆਰ ਕਰਕੇ, ਉਹਨਾਂ ਨੂੰ ਆਪਾਂ ਮਾਲ ਤਿਆਰ ਕਰਕੇ ਰੈਡੀ ਕਰਕੇ ਉਹਨਾਂ ਨੂੰ ਦੇ ਦਿੰਦੇ ਆ।
ਠੀਕ ਹੈ ਬਾਈ ਜੀ।
ਉਹਨਾਂ ਨੂੰ ਫੋਨ ਕਰ ਦਿੰਦੇ ਆ, ਜੇ ਤਾਂ ਉਹਨਾਂ ਨੇ ਆਪ ਆ ਕੇ ਲੈ ਕੇ ਜਾਣਾ ਤਾਂ ਠੀਕ ਆ, ਨਹੀਂ ਤਾਂ ਆਪਾਂ ਉਹਨਾਂ ਨੂੰ ਪਹੁੰਚਾ ਵੀ ਦਿੰਦੇ ਆ ਵੀ ਅਗਲੇ ਦੇ ਵੀ ਘਰੇ ਵੀ ਤੁਸੀਂ ਆਏ ਪਹੁੰਚਦਾ ਵੀ ਕਰ ਦਿੰਦੇ ਆ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਇੱਕ ਆਪਾਂ ਗੱਲ ਕਰੀਏ ਬਾਈ, ਸਾਰੇ ਆਪਣੀ ਆਲ ਓਵਰ ਪੰਜਾਬ ਦੇ ਵਿੱਚ ਡਿਲੀਵਰੀ ਜਾਂ ਇੱਧਰ ਆਪਣਾ ਸਾਈਡ ਹੋ ਗਈ ਹਰਿਆਣਾ ਸਾਈਡ, ਰਾਜਸਥਾਨ, ਸਾਰੇ ਕਿਤੇ ਡਿਲੀਵਰੀ ਹੈਗੀ ਆਪਣੀ?
ਹਾਂਜੀ ਹਾਂਜੀ ਹਾਂਜੀ, ਜਿੱਥੇ ਮਰਜ਼ੀ ਹੈ ਡਿਲੀਵਰੀ, ਸਾਰੇ ਥਾਂ ਤੇ ਡਿਲੀਵਰੀ ਹੈਗੀ ਹੈ ਜੀ ਆਪਾਂ।
ਠੀਕ ਹੈ ਜੀ, ਪਹੁੰਚਾ ਪਹੁੰਚਾ ਸਕਦੇ ਹੋ ਤੁਸੀਂ ਮਾਲ।
ਹਾਂਜੀ ਹਾਂਜੀ, ਉਹ ਉੱਥੇ ਆਪਾਂ ਪਹੁੰਚਦੀ ਕਰ ਸਕਦੇ ਹਾਂ ਅਗਲੇ ਦੇ ਹਾਂਜੀ, ਆ ਜਾਓ।
ਤੇ ਆਜੋ ਬਾਈ ਆਪਾਂ ਦਿਖਾ ਦਈਏ ਅੱਗੇ ਹਨਾ ਜੋ ਵੀ ਮਾਲ ਬਣਿਆ ਪਿਆ ਬਾਈ ਉਹਨਾਂ ਦਾ। ਤੇ ਇੱਕ ਆਪਾਂ ਹੋਰ ਗੱਲ ਕਰੀਏ ਬਾਈ, ਇੱਕ ਨਾ ਬਾਈ ਜਿਹੜਾ ਇੱਕ ਨਾ ਚੀਜ਼ ਆਪਾਂ ਬਹੁਤ ਦੇਖਦੇ ਹਾਂ, ਆਪਾਂ ਦਸ ਗਿਆਰਾਂ ਸਾਲ ਜਿਹੜੇ ਮਕਾਨਾਂ ਨੂੰ ਬਣਿਆ ਨੂੰ ਹੋ ਗਏ, ਉਹਦੇ 'ਚ ਨਾ ਇੱਕ ਚੁਗਾਠਾਂ ਮੈਂ ਜ਼ਿਆਦਾਤਰ ਇਹ ਦੇਖੀਆਂ ਨੇ ਵੀ ਇੱਥੋਂ ਉਹ ਹੁੰਦੀਆਂ ਨੇ, ਉਹ ਖਰਾਬ ਜਿਹੀ ਹੋ ਜਾਂਦੀਆਂ ਨੇ ਜਰਜੀ ਪੈ ਕੇ।
ਹਾਂਜੀ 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 ਹਾਂਜੀ।
ਤੇ ਹੁਣ ਖਰਾਬ ਦਾ ਉਹਦਾ ਕੋਈ ਹੱਲ ਹੈਗਾ ਆਪਣੇ ਕੋਲ?
ਇਹ ਵੀਰ ਜੀ ਪਹਿਲਾਂ ਜਿਹੜੇ ਚਾਦਰ ਸੀਗੀ, ਉਹ ਜਿਸ ਦੀ ਚਾਦਰ ਦੀਆਂ ਚੁਗਾਠਾਂ ਬਣਦੀਆਂ ਸੀ ਸਟਾਰਟਿੰਗ ਵਿੱਚ ਜਿਹੜੀਆਂ ਲੱਗਦੀਆਂ ਸੀਗੀਆਂ।
ਹਾਂ ਬਾਈ, ਹਾਂ ਉਹ ਜਿਸਤੀ ਕਹਿੰਦੇ ਹਾਂ ਉਹ।
ਹਾਂਜੀ, ਉਹਦੀਆਂ ਬਣਦੀਆਂ ਸੀ, ਉਹਨਾਂ ਵਿੱਚ ਸ਼ਿਕਾਇਤ ਹੈਗੀ ਸੀਗੀ ਉਹਨਾਂ ਦੇ ਵਿੱਚ।
ਠੀਕ ਹੈ ਜੀ।
ਜਿਹੜੀ ਹੁਣ ਬਣਦੀਆਂ ਨੇ, ਇਹ ਸਾਰੇ ਜਾਪਾਨੀ ਚਾਦਰ ਦਾ ਮਾਲ ਹੈਗਾ।
ਠੀਕ ਹੈ।
ਇਹ
ਤੇ ਇਹ ਉਹਦਾ ਬਾਈ ਫਿਰ ਕੀ ਸਿਸਟਮ ਰਹਿੰਦਾ ਉਹਦਾ, ਸੈਟ ਸੈਟਿੰਗ ਹੋ ਜਾਂਦੀ ਕੋਈ?
ਉਹਦੀ ਸੈਟਿੰਗ ਹੋ ਜਾਂਦੀ ਹੈ ਜੀ, ਉਹ ਕੱਟ ਕੇ ਜਿਵੇਂ ਜਿਹੜੀ ਚੀਜ਼ ਦੀ ਬਣੀ ਹੋਈ ਹੈ, ਜਿੰਨੀ ਕੁ ਮੰਨ ਕੇ ਚਲੋ ਖਰਾਬ ਹੈ, ਜੇ ਮੰਨ ਕੇ ਚਲੋ ਇੰਨੀ ਖਰਾਬ ਹੈਗੀ ਆ।
ਜਿਵੇਂ ਆਹ ਜਿਵੇਂ ਆਹ ਬਾਈ ਮਾੜੀ ਜੀ ਇੱਥੋਂ ਲੱਗਦਾ ਇਹ ਖਰਾਬ ਹੋ ਜਾਏ ਇੱਥੋਂ ਥੱਲੇ ਥੱਲੇ,
ਹਾਂਜੀ ਹਾਂਜੀ, ਉਹ ਕੱਟ ਕੇ ਉਹਦਾ ਫਰਮਾ ਬਣਾ ਕੇ ਉਹਦੇ ਨਾਲ ਆਪਾਂ ਉਹਨੂੰ ਵੈਲਡਿੰਗ ਵੀ ਕਰਕੇ ਉਹਦੀ ਰਿਪੇਅਰ ਵੀ ਹੋ ਜੂਗੀ ਉਹਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਦਿੱਕਤ ਨਹੀਂ ਗਾ।
ਕੋਈ ਦਿੱਕਤ ਨਹੀਂ। ਜੇ ਕਿਸੇ ਨੂੰ ਕੰਪਲੇਂਟ ਹੈਗੀ ਆ ਤੁਹਾਡੇ ਨੰਬਰ ਤੇ ਕੰਟੈਕਟ ਕਰ ਸਕਦਾ।
ਹਾਂਜੀ ਹਾਂਜੀ, ਕੰਟੈਕਟ ਕਰ ਸਕਦਾ, ਆਪਾਂ ਉਹ ਵੀ ਹੱਲ ਉਹਦਾ ਵੀ ਹੱਲ ਕਰ ਸਕਦੇ ਹਾਂ ਉਹਦਾ ਵੀ।
ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਹੋਰਾਂ ਦੇ ਜੋ ਆਰਡਰ ਬਣ ਰਹੇ ਨੇ, ਆਰਡਰ ਬਣੇ ਵੀ ਪਏ ਨੇ, ਤੇ ਤੁਹਾਨੂੰ ਇਹਦਾ ਸਾਰਾ ਦਿਖਾਵਾਂਗੇ ਪ੍ਰੋਸੀਜਰ। ਤੇ ਇੱਕ ਬਾਈ ਜਿਹੜਾ ਤੁਸੀਂ ਇਹ ਜਦੋਂ ਚੁਗਾਠ ਬਣਾ ਲਈ, ਮੰਨ ਲਓ ਅਗਲੇ ਨੇ ਆਰਡਰ ਕੀਤਾ, ਉਹ ਚੁਗਾਠ ਤੁਸੀਂ ਬਣਾ ਲਈ, ਉਸ ਤੋਂ ਬਾਅਦ ਬਾਈ ਬਾਈ ਜਿਹੜਾ ਆਹ ਦੇਖੀ ਜਾਂਦਾ ਇੱਧਰ, ਆਹ ਤਾਂ ਹੁਣ ਚੁਗਾਠ ਬਣੀ ਜਾਂਦੀ ਹੈ, ਆਹ ਦਿਖਾ ਦਿਓ ਬਾਈ, ਆਹ ਚੁਗਾਠ ਬਣੀ ਜਾਂਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਚ ਬਾਈ ਜਿਵੇਂ ਇਹਦਾ ਕਲਰ ਅਲੱਗ ਦਾ ਹੈ, ਇਹ ਕੀ ਪ੍ਰੋਸੀਜਰ ਰਹਿੰਦਾ ਇਹਦਾ ਕਲਰ ਵਗੈਰਾ ਦਾ?
ਇਹ ਇਹ ਬਾਈ ਜੀ ਜਦੋਂ ਇਹ ਤਿਆਰ ਪਹਿਲਾਂ ਤੇ ਇਹਦੇ ਵਿੱਚ ਆਹ ਚੀਜ਼ ਹੀ ਆਉਂਦੀ ਹੈ ਕੰਪਨੀ ਵੱਲੋਂ, ਆਹ ਵਾਲਾ ਜਿਹੜਾ ਚੀਜ਼ ਇਹਦੇ ਵਿੱਚ ਕਲਰ ਹੈਗਾ, ਚਾਦਰ ਹੋ ਗਈ ਇਹ ਵਾਲੀ।
ਇਹਦਾ ਚਾਦਰ ਹੋ ਗਈ ਮੰਨ ਲਓ ਸਿੰਪਲ, ਹਾਂ, ਜਿਹੜੀ ਤੁਸੀਂ ਉੱਥੋਂ ਕੱਟੀ ਹੈ।
ਹਾਂਜੀ, ਕੱਟ ਕੇ ਆਪਾਂ ਤਿਆਰ ਕਰਕੇ ਜਿਹੜਾ ਮਾਲ ਤਿਆਰ ਕਰਕੇ ਵੀ ਆਪਾਂ ਇਧਰੋਂ ਰੈਡੀ ਕੀਤਾ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਕੀ ਹੈਗਾ ਇਹਦੇ ਵਿੱਚ ਆ ਜਿਹੜਾ ਤੁਸੀਂ ਆਹ ਬਲੈਕ ਦੇਖਦੇ ਹੋ, ਇਹ ਅੰਦਰ ਇਹਦੇ ਕੰਪਾਊਂਡ ਦੀ ਕੋਟਿੰਗ ਕੀਤੀ ਹੋਈ ਆ।
ਠੀਕ ਹੈ ਬਾਈ।
ਇਹਦੇ ਵਿੱਚ ਇੱਕ ਤਾਂ ਜਰ ਦੀ ਸ਼ਿਕਾਇਤ ਨਹੀਂ ਹੈਗੀ, ਇਹਦੀ ਲਾਈਫ ਵੱਧਦੀ ਆ।
ਠੀਕ ਹੈ ਬਾਈ।
ਠੀਕ ਹੈ। ਬਾਕੀ ਜਿਹੜਾ ਕਲਰ ਕੀਤਾ ਹੋਇਆ, ਪੇਂਟ ਕੀਤਾ ਹੋਇਆ, ਸਾਰਾ ਆਪਾਂ ਦੁਬਾਰਾ ਕੀਤਾ ਹੋਇਆ ਸਾਰਾ ਇਹ।
ਆਹ ਵਾਲਾ ਕਲਰ ਅੰਦਰ ਵੀ ਤੁਸੀਂ ਦੁਬਾਰਾ ਕੀਤਾ ਹੋਇਆ।
ਹਾਂਜੀ, ਇਹ ਸਾਰਾ ਦੁਬਾਰਾ ਕੀਤਾ ਹੋਇਆ ਸਾਰਾ ਇਹ।
ਇਹ ਬਹੁਤ ਘੱਟ ਦੇਖਦੇ ਆ ਬਾਈ, ਇਹ ਕੋਈ ਕਰਕੇ ਨਹੀਂ ਦਿੰਦਾ ਨਾ।
ਹਾਂਜੀ, ਕੋਈ ਕਰਕੇ ਨਹੀਂ ਦਿੰਦਾ ਇਹਨੂੰ, ਤਕਰੀਬਨ ਹਰੇਕ ਕੋਈ ਜੋੜ ਜੋੜ ਤੇ ਮਾਰ ਕੇ ਦੇ ਦਿੰਦਾ, ਸਾਰੇ ਤੇ ਚੁਗਾਠ ਨੂੰ ਕੋਈ ਨਹੀਂ ਪੇਂਟ ਕਰਦਾ।
ਹਾਂ, ਜ਼ਿਆਦਾ ਆਪਾਂ ਦੇਖ ਦਿੰਦੇ ਜਿਵੇਂ ਉੱਥੇ ਮਾਰਿਆ ਪਿਆ, ਉੱਥੇ ਮਾਰਿਆ ਪਿਆ, ਐਂ ਜੇ ਮਾਰਿਆ ਪਿਆ ਹੁੰਦਾ।
ਹਾਂਜੀ ਹਾਂਜੀ
ਤੇ ਬਾਈ ਇਹਦੇ ਚ ਕਬਜ਼ੇ ਵਗੈਰਾ ਦਾ ਕੀ ਰਹਿੰਦਾ? ਇਹ ਕਿਹੜੀ ਉਹਦੇ ਲਾਉਣੇ ਆਪਾਂ ਜੇ ਦੇਖੀਏ ਤੇ ਸਟੀਲੀ ਹੁੰਦੇ ਨੇ?
ਹਾਂਜੀ, ਕਬਜ਼ੇ ਸਟੀਲ ਦੇ ਨੇ ਜੀ, ਜਿਹੜੇ ਸਾਰੇ ਕਬਜ਼ੇ ਜਿੰਨੇ ਵੀ ਲੱਗਦੇ ਨੇ ਸਾਰੇ ਸਟੀਲ ਦੇ ਕਬਜ਼ੇ ਲੱਗਦੇ ਨੇ।
ਠੀਕ ਹੈ ਜੀ।
ਉਹ ਕਸਟਮਰ ਦੀ ਡਿਮਾਂਡ ਤੇ ਹੈ ਜੀ ਉਹ ਵਾਲੀ ਚੀਜ਼ ਜਿਹੜੀ ਹੈਗੀ ਆ।
ਠੀਕ ਹੈ ਬਾਈ। ਉਹ ਕਿਵੇਂ ਵੀ ਲਵਾਉਣੀ ਹੈ?
ਹਾਂਜੀ, ਕਿਵੇਂ ਵੀ ਲਵਾਉਣੀ ਹੈ, ਕੋਈ ਸਸਤਾ ਲਵਾਉਣਾ, ਮਹਿੰਗਾ ਲਵਾਉਣਾ ਹੈ।
ਉਹ ਠੀਕ ਹੈ ਜੀ।
ਤੇ ਜੇ ਕਿਸੇ ਕਸਟਮਰ ਨੇ ਆਪਦਾ ਲਾਉਣਾ ਹੈ, ਉਹ ਆਪਦਾ ਵੀ ਲਾ ਸਕਦੇ ਆ। ਆਪਾਂ ਉਹਨਾਂ ਨੂੰ ਜਿਵੇਂ ਆਹ ਚੀਜ਼ ਲੱਗੀ ਹੋਈ ਹੈ, ਇਹਦੇ ਵਿੱਚ ਆਹ ਰਬੜਾਂ ਪੱਤੀਆਂ ਲੱਗੀਆਂ ਹੋਈਆਂ ਨੇ, ਇਹ ਚੀਜ਼ ਲਾ ਕੇ ਦੇ ਦਿੰਦੇ ਆ।
ਹਾਂਜੀ,
ਬਾਕੀ ਜੇ ਕਸਟਮਰ ਨੇ ਆਪਦਾ ਕਬਜ਼ਾ ਲਾਉਣਾ, ਆਪਦਾ ਵੀ ਲਾ ਸਕਦਾ ਉਹਦੇ ਵਿੱਚ।
ਠੀਕ ਹੈ ਬਾਈ, ਠੀਕ। ਆਪਾਂ ਗੱਲ ਕਰੀਏ ਜਿਹੜੀ ਆਪਾਂ ਜ਼ਿਆਦਾਤਰ ਸੁਣਦੇ ਆ ਵੀ ਜਿਹੜੀ ਇਹ ਆਪਣੀ ਚੁਗਾਠ ਦਾ ਆਰਡਰ ਹੈ, ਮੰਨ ਲਾ ਅਗਲੇ ਦਾ ਚੁਗਾਠ ਦਾ ਆਰਡਰ, ਅਗਲੇ ਨੇ ਵੀ ਚੁਗਾਠ ਦੇ ਵਿੱਚ ਸਾਡੇ ਆਹ ਚਾਦਰ ਲੱਗ ਜੇ ਤੇ ਜਿਹੜੀ ਸਟੀਲ ਦੀ ਪਾਈਪ ਵਾਲਾ ਮੈਟਰ ਰਹਿ ਜਾਂਦਾ, ਅਗਲਾ ਕਹਿੰਦਾ ਯਾਰ ਵੀ ਉਹ ਨਰਮ ਲਾ ਕੇ ਦੇ ਦਿੰਦੇ ਆ।
ਹਾਂਜੀ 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 ਹਾਂਜੀ।
ਹੁਣ ਬਈ ਇਹਦਾ ਤੋਲਣ ਦਾ ਕੀ ਹਿਸਾਬ ਕਿਤਾਬ ਹੁੰਦਾ ਤੁਹਾਡਾ? ਜਿਵੇਂ ਹੁਣ ਇਹ ਵੇਟ ਕਰਕੇ ਦੇਣੀ ਹੈ ਤੁਸੀਂ, ਉਹ ਜੇ ਮਾੜੀ ਹੈ ਜਾਂ ਚੰਗੀ ਹੈ, ਉਹਦਾ ਕੀ ਪ੍ਰੋਸੀਜਰ ਹੈ ਤੁਹਾਡਾ ਇਹ ਤੋਲਣ ਦਾ?
ਬਾਈ ਜੀ, ਜਿਹੜਾ ਵੀ ਚੁਗਾਠ ਹੈ, ਜਿੰਨਾ ਵੀ ਆਪਣਾ ਆਰਡਰ ਜਿਹੜਾ ਤੋਲ ਕੇ ਆਰਡਰ ਹੈਗਾ, ਉਹਨੂੰ ਕਸਟਮਰ ਨੂੰ ਬੁਲਾ ਕੇ ਆਪਾਂ ਉਹਦੇ ਸਾਹਮਣੇ ਵਜਨ ਕਰਦੇ ਹਾਂ ਬਿਨਾਂ ਪਾਈਪ ਤੋਂ।
ਠੀਕ ਹੈ ਜੀ। ਅੱਛਾ ਜੀ, ਬਿਨਾਂ ਪਾਈਪ ਤੋਂ ਕੱਲੀ ਚੁਗਾਠ ਦਾ।
ਹਾਂਜੀ, ਕੱਲੀ ਚੁਗਾਠ ਦਾ ਜਿੱਦਾਂ ਜਿੰਨਾ ਵੀ ਆਰਡਰ ਉਹਦਾ ਉਹਦਾ ਵਜਨ ਕਰਕੇ, ਜਿਹੜਾ ਪਾਈਪ ਹੈਗੀ ਆ ਉਹ ਉਸ ਤੋਂ ਬਾਅਦ ਚ ਅਲੱਗ ਤੋਂ ਆ ਪਾਈਪ, ਉਹ 'ਚ ਉਹ ਹੌਲੀ ਭਾਰੀ ਕਿਸੇ ਨੇ ਜਿਹੋ ਜਿਹੀ ਵੀ ਪਾਉਣੀ ਆ ਉਹ ਅਲੱਗ ਤੋਂ ਪਾਉਂਦੇ ਆ, ਪਰ ਪਾਈਪ ਦਾ ਵਿੱਚ ਵਜਨ ਨਹੀਂ ਹੁੰਦਾ ਉਹਦੇ ਵਿੱਚ।
ਠੀਕ ਹੈ ਜੀ। ਉਹ ਠੀਕ ਹੈ ਬਾਈ। ਹਾਂ ਬਈ, ਠੀਕ ਹੈ ਬਾਈ, ਉਹ ਅਲੱਗ ਤੋਂ ਹੈ।
ਹਾਂਜੀ, ਉਹ ਅਲੱਗ ਤੋਂ ਆ ਜੀ ਉਹਦੇ ਵਿੱਚ।
ਫਿਰ ਉੱਥੇ ਤਾਂ ਆਪਾਂ ਕਹਿ ਨਹੀਂ ਸਕਦੇ ਆਹ ਚੀਜ਼ ਤਾਂ ਵੀ ਇਹ ਸਾਡੇ ਪੈਪ ਮਾੜੀ ਹੈ, ਉਹ ਤਾਂ ਅਗਲੇ ਨੇ ਕਸਟਮਰ ਨੇ ਲਵਾਉਣੀ ਹੈ ਵੀ ਆਹ ਮੈਨੂੰ ਸਖਤ ਲੱਗਦੀ ਹੈ, ਮੈਨੂੰ ਭਾਰੀ ਲੱਗਦੀ ਹੈ, ਵੀ ਵੀਰੇ ਇਹ ਫਿੱਟ ਕਰ ਦੇ, ਫਿਰ ਤਾਂ ਕੋਈ ਉਹਲੇ ਵਾਲੀ ਤਾਂ ਗੱਲ ਹੀ ਨਹੀਂ ਰਹਿੰਦੀ।
ਹਾਂਜੀ ਹਾਂਜੀ, ਭਾਰੀ ਲੱਗਦੀ ਹੈ। ਹਾਂਜੀ, ਨਾ ਨਾ ਨਾ, ਉਹ ਉਹਦੇ ਚ ਉਹਲੇ ਵਾਲੀ ਕੋਈ ਗੱਲ ਨਹੀਂ ਹੈਗੀ ਉਹਲੇ ਵਾਲੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਠੀਕ ਹੈ ਭਰਾ, ਇਹ ਵੀ ਵਧੀਆ ਤੁਸੀਂ ਜਾਣਕਾਰੀ ਦਿੱਤੀ। ਤੇ ਬਾਈ ਜੇ ਆਪਾਂ ਗੱਲ ਕਰੀਏ ਜਦੋਂ ਆਰਡਰ ਹੈ, ਆਰਡਰ ਦੇ ਵਿੱਚ ਨਾ ਆਪਾਂ ਜ਼ਿਆਦਾਤਰ ਕਸਟਮਰ ਇਹ ਚੀਜ਼ ਦੇਖਦੇ ਹੁੰਦੇ ਆ ਕਈ ਵਾਰੀ ਨਾ, ਜਦੋਂ ਬਣਾਤਾ ਮਾਲ ਤੁਸੀਂ ਅਗਲੇ ਨੂੰ ਚੈੱਕ ਕਰਾਉਣਾ ਵੀ ਬਾਈ ਤੁਹਾਡਾ ਜਿਹੜੀ ਚਾ- ਚਾਦਰ ਅਸੀਂ ਕਹੀ ਸੀ, ਕਾਮਧੇਨੂ ਦਾ ਕਿਹਾ ਸੀ ਜਾਂ ਦੂਸਰਾ ਕੋਈ ਵੀ ਕੰਪਨੀ ਦਾ ਆਪਾਂ ਲਾਇਆ ਗਾ, ਆਪਾਂ ਉਹ ਮਾਲ ਲਾਇਆ ਵੀ ਆਪਾਂ ਉਹਨੂੰ ਚੈੱਕ ਕਰਾਉਣ ਵਾਸਤੇ ਬੰਦਾ ਦੂਰੋਂ ਹੈ, ਉਹ ਆ ਨਹੀਂ ਸਕਦਾ, ਕੋਈ ਬੰਦਾ ਆ ਵੀ ਸਕਦਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਉਹਦਾ ਕੀ ਪ੍ਰੋਸੀਜਰ ਹੈ ਤੁਹਾਡਾ, ਉਹ ਕੀ ਵੀ ਅਗਲੇ ਨੂੰ ਵਹਿਮ ਨਾ ਰਹੇ, ਅਗਲੇ ਨੂੰ ਬਾਅਦ ਚ ਅਗਲਾ ਕੋਈ ਇਹ ਨਾ ਕਹੇ ਵੀ ਤੁਹਾਡੇ ਬਈ ਮਾਲ ਤਾਂ ਆ ਗਿਆ ਸੀ, ਇਹ ਤਾਂ ਹੋਰ ਹੈ, ਕਿਉਂਕਿ ਕਈ ਬੰਦੇ ਵਹਿਮ ਮੰਨ ਜਾਂਦੇ ਆ।
ਹਾਂਜੀ।
ਉਹਦਾ ਬਾਈ ਕੀ ਸਿਸਟਮ ਹੈ?
ਇਹ ਵੀਰ ਜੀ ਜਿਹੜਾ ਆਪਾਂ ਜਿਹੜੀ ਦੀ ਗੱਲ ਕਰ ਲਈ, ਚਾਹੇ ਕਾਮਧੇਨੂ ਦਾ ਹੈ, ਚਾਹੇ ਆਪਣੇ ਕੋਲ ਜੇ ਐਸ ਡਬਲਿਊ ਦਾ ਮਾਲ ਹੈ, ਉਹ ਜਿਹੜੀ ਗੱਲ ਕਰਕੇ ਜਾਊਗਾ ਕਸਟਮਰ, ਜਿਹੜਾ ਤਾਂ ਇੱਥੇ ਆਪਣੇ ਕੋਲੇ ਆ ਸਕਦਾ, ਉਹ ਤਾਂ ਮਾਲ ਵੀ ਬਣਾ ਕੇ ਆਪਾਂ ਤਿਆਰ ਕਰਕੇ ਪੇਂਟ ਕਰਨ ਤੋਂ ਪਹਿਲਾਂ ਆਪਾਂ ਅਗਲੇ ਨੂੰ ਚੈੱਕ ਕਰਾ ਸਕਦੇ ਹਾਂ ਵੀ ਆਹ ਕੰਪਨੀ ਜੇ ਕਾਮਧੇਨੂ ਹੁੰਦੀ ਹੈ ਤਾਂ ਵੀ ਉਹ ਕਾਮਧੇਨੂ ਦੇ ਵੀ ਆਹ ਸਟੈਂਪਾਂ ਲੱਗੀਆਂ ਹੋਈਆਂ ਨੇ, ਸਾਰਾ ਮਾਲ ਆਪਾਂ ਚੈੱਕ ਕਰਾ ਸਕਦੇ ਹਾਂ ਉਹਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਕੋਈ ਨਹੀਂ ਆ ਸਕਦਾ ਆਪਣੇ ਕੋਲੇ, ਕਸਟਮਰ ਨਹੀਂ ਆ ਸਕਦਾ, ਦੂਰੋਂ ਆ, ਉਹਨੂੰ ਆਪਾਂ ਵੀਡੀਓ ਕਾਲ ਦੇ ਰਾਹੀਂ
ਹਾਂਜੀ।
ਠੀਕ ਹੈ ਜੀ।
ਉਹਨੂੰ ਸਾਰਾ ਆਪਾਂ ਚੈੱਕ ਕਰਾ ਸਕਦੇ ਹਾਂ ਮਾਲ ਤਿਆਰ, ਉਹਦਾ weight ਵੀ ਆਪਾਂ ਜਿਹੜਾ ਹੈਗਾ ਉਹ ਵੀਡੀਓ ਕਾਲ ਦੇ ਉੱਤੇ ਹੀ ਆਪਾਂ ਉਹਦਾ weight ਕਰਾ ਸਕਦੇ ਹਾਂ ਆਪਾਂ ਉਹਨੂੰ।
ਤੇ ਵੇਟ ਵੀ ਕਰਵਾਓ ਤੇ ਉਦੋਂ ਬਾਅਦ ਲੋਡਿੰਗ ਦਾ ਵੀ ਆਪਾਂ ਵੀ ਆਹ ਸਾਰਾ ਬਾਈ ਲੋਡ ਕਰ।
ਉਹ ਤੋਂ ਲੋਡ ਨਾ ਕਰਾ ਕੇ ਵੀ ਉਹ ਮਾਲ ਜਿੰਨਾ ਵੀ ਉਹਦਾ ਨਗ ਹੈਗੇ ਨੇ ਸਾਰੇ ਪ੍ਰੋਪਰ ਉਹਨੂੰ ਗਿਣਤੀ ਕਰਾ ਕੇ, ਉਹਦਾ ਵਜ਼ਨ ਕਰਾ ਕੇ, ਉਹਦਾ ਆਪਾਂ ਲੋਡ ਵੀ ਕਰਾ ਕਰਾ ਕੇ ਉਹਨੂੰ ਭੇਜ ਸਕਦੇ ਹਾਂ ਆਪਾਂ ਉਹਨੂੰ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਦੋਸਤੋ, ਆਪਣੇ ਪੇਜ ਦੇ ਉੱਤੇ ਹਰ ਵਕਤ ਡਿਮਾਂਡ ਰਹਿੰਦੀ ਹੈ, ਬਾਈ ਆਪਾਂ ਨੂੰ ਕਮੈਂਟ ਵੀ ਕਰਦੇ ਆਪਣੇ ਭਰਾ ਵੀ ਬਾਈ ਤੁਸੀਂ ਚੁਗਾਠਾਂ ਬਾਰੇ ਘੱਟ ਦੱਸਦੇ ਹੋ, ਵੀ ਜਦੋਂ ਕੋਠੀ ਤੁਸੀਂ ਬਣਦੀ ਦਿਖਾ ਦਿੰਦੇ ਹੋ, ਪਲਾਸਟਰ ਹੋਈ ਹੁੰਦੀ ਹੈ, ਉਹਦੇ 'ਚ ਚੁਗਾਠਾਂ ਲੱਗੀਆਂ ਹੁੰਦੀਆਂ, ਉਹਨਾਂ ਬਾਰੇ ਵੀ ਕੁਛ ਨਾ ਕੁਛ ਦੱਸਿਆ ਕਰੋ। ਤੇ ਬਾਈ ਅੱਜ ਆਪਾਂ ਬਾਈ ਨਾਲ ਸਾਰੀ ਗੱਲਬਾਤ ਕੀਤੀ ਹੈ ਚੁਗਾਠਾਂ ਦੇ ਮਸਲੇ 'ਚ, ਤੇ ਬਾਈ ਉਹਦੇ ਚੁਗਾਠਾਂ ਬਣਾਉਂਦੇ ਆ, ਬਹੁਤ ਸੋਹਣਾ ਕੰਮ ਹੈ। ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਇਹਨਾਂ ਦਾ, ਤੁਸੀਂ ਜੋ ਵੀ ਆਰਡਰ ਦੇਣਾ ਤਸੱਲੀ ਨਾਲ ਦੇ ਸਕਦੇ ਹੋ। ਤੇ ਬਾਕੀ ਬਾਈ ਹੋਰਾਂ ਨਾਲ ਤੁਸੀਂ ਸਾਰੀ ਗੱਲਬਾਤ ਫੋਨ ਤੇ ਕਰ ਸਕਦੇ ਹੋ, ਆਹ ਸਕਰੀਨ ਤੇ ਨੰਬਰ ਹੈ ਜੀ। ਧੰਨਵਾਦ ਜੀ।